ਗੁਰੂ ਜੀ ਕਹਿੰਦੇ ਨੇ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕ ਸੱਦੇ ਉੱਠੇ ਜਾਏ। ਸੋ ਸਾਨੂੰ ਪਤਾ ਹੈ ਵੀ ਜਿਹੜੀ ਮ੍ਰਿਤਿੂ ਹੈ ਅਟਲ ਸੱਚ ਹੈ, ਪਰ ਇਹ ਬਰਦਾਸ਼ਤ ਕਰ ਪਾਣਾ ਕਿ ਮਾਂ ਪਿਓ ਦਾ ਸਾਇਆ ਇਕੱਠੇ ਉੱਠ ਜਾਵੇ, ਸ਼ਾਇਦ ਬਹੁਤ ਮੰਦਭਾਗਾ ਆ। ਸੋ ਜਿੱਥੇ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੀ ਹਾਂ ਕਿ ਉਹ ਅ, ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇ, ਉੱਥੇ ਇਹ ਵੀ ਅਰਦਾਸ ਕਰਦੀ ਹਾਂ ਕਿ ਵੀ ਪਿੱਛੋਂ ਪੂਰੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ।
ਪ੍ਰਵੀਨ ਚੌਧਰੀ ਸਾਹਿਬ ਦੇ ਫਾਦਰ ਦੀ ਡੈਥ ਹੋਈ ਹੈ, ਜਿਨ੍ਹਾਂ ਦੀ ਅੱਜ ਅੰਤਿਮ ਵਿਦਾਈ ਦੇ ਉੱਤੇ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਸੀਗੇ। ਇਹ ਪਰਿਵਾਰ ਬਹੁਤ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਲੋਕਾਂ ਦੀ ਹਮੇਸ਼ਾ ਹੀ ਸੇਵਾ ਚ ਰਹਿੰਦਾ। ਇੱਕ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਗੁਰੂ ਮਹਾਰਾਜ ਦੀ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਮੈਂ ਸਮਝਦਾ ਇਹ ਜਿਹੜੇ ਇਹ ਦਿਹਾੜੇ ਆ, ਪੂਜਾ ਪਾਠ ਕਰਨ ਵਾਲੇ ਬੰਦਿਆਂ ਦੇ ਅੱਗੇ ਵੀ ਆਉਂਦੇ ਆ, ਪਰ ਮਾਂ-ਬਾਪ ਪਿਛਲੇ ਦਿਨੀ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ, ਹੁਣ ਪਿਤਾ ਜੀ ਗਏ ਆ। ਮਾਂ-ਬਾਪ ਦਾ ਜਾਣਾ ਇਹ ਬਹੁਤ ਦੁਖਦਾਈ ਹੁੰਦਾ ਵਾ, ਔਰ ਜਾਣ ਵਾਲੀ ਰੂਹ ਜਿਹੜੀ ਆ ਉਹ ਉਹਨਾਂ ਦੇ ਚਰਨਾਂ 'ਚ ਪ੍ਰਭੂ ਦੇ ਆਪਣਾ ਸਥਾਨ ਦੇਣ, ਔਰ ਪਿੱਛੇ ਜਿਹੜਾ ਸਾਡੇ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਆਈ ਆ, ਇਹਨੂੰ ਸਹਿਣ ਦਾ ਬਲ ਬਖਸ਼ਣ। ਜੈ ਸ਼੍ਰੀ ਰਾਮ।
ਪ੍ਰਵੀਨ ਚੌਧਰੀ ਦੇ ਪਿਤਾ ਜੀ ਜੋ ਮੇਰੇ ਭਗਵਾਨ ਭੋਲੇਨਾਥ ਜੀ ਦੇ ਚਰਨਾਂ 'ਚ ਵਿਰਾਜਮਾਨ ਹੋ ਗਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜਿਹੜਾ ਉਹਨਾਂ ਨੇ ਅੱਜ ਰਸਮ ਦੀ ਕਿਰਿਆ ਕੀਤੀ ਹੈ, ਉਹ 'ਚ ਆ ਵਿਸ਼ੇਸ਼ ਤੌਰ ਤੇ ਆਇਆ ਤੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਵੀ ਮੇਰੇ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ।
ਵਪਾਰੀ ਸਭ ਲੋਕ ਜਿਹੜੇ ਨੇ ਉਹ ਨਮਨ ਕਰਨ ਲਈ ਉਹਨਾਂ ਦੇ ਪਿਤਾ ਜੀ ਨੂੰ ਆਏ ਨੇ। ਤਾਂ ਮੈਂ ਵੀ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਉਸ ਪਾਕ ਔਰ ਪਵਿੱਤਰ ਆਤਮਾ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਵਾਸ ਦੇਵੇ, ਸ਼ਾਂਤੀ ਦੇਵੇ, ਮੁਕਤੀ ਦੇਵੇ।
ਬੜੇ ਹੀ ਦੁੱਖ ਦੀ ਗੱਲ ਹੈ ਕਿ ਬਹੁਤ ਜਲਦੀ ਜਲਦੀ ਦੋਨੋਂ ਮਾਤਾ ਪਿਤਾ ਦਾ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਗਿਆ, ਪਰ ਫਿਰ ਵੀ ਅੱਜ ਸਾਰਾ ਸ਼ਹਿਰ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਰਾਜਨੀਤਿਕ ਲੋਕ, ਸਮਾਜਿਕ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ।